ਮੁਕਤਸਰ ਜ਼ਿਲ੍ਹੇ ਵਿੱਚ ਕਾਨੂੰਨ ਵਿਵਸਥਾ ਨੂੰ ਹੋਰ ਮਜ਼ਬੂਤ ਬਣਾਉਣ ਲਈ ਮੁਕਤਸਰ ਪੁਲਿਸ ਨੂੰ ਨਵੀਆਂ ਚਾਰ ਗੱਡੀਆਂ ਸੌਂਪੀਆਂ ਗਈਆਂ ਨੇ। ਜੀ ਹਾਂ, ਐਸ.ਐਸ.ਪੀ. ਡਾਕਟਰ ਅਖਿਲ ਚੌਧਰੀ ਨੇ ਇਹਨਾਂ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਹੈ। ਇਹ ਚਾਰ ਗੱਡੀਆਂ ਸਾਈਬਰ ਸੈੱਲ ਥਾਣਾ ਮੁਕਤਸਰ ਸਾਹਿਬ, ਥਾਣਾ ਕਬਰਵਾਲਾ, ਥਾਣਾ ਬਰੀਵਾਲਾ ਅਤੇ ਥਾਣਾ ਲੱਖੇਵਾਲੀ ਨੂੰ ਸੌਂਪੀਆਂ ਗਈਆਂ ਨੇ। ਇਹ ਗੱਡੀਆਂ ਮਾਡਰਨ ਤਕਨੀਕ ਨਾਲ ਲੈਸ ਨੇ, ਜੋ ਕਿ ਪੁਲਿਸ ਦੀ ਕਾਰਗੁਜ਼ਾਰੀ ਨੂੰ ਹੋਰ ਤੇਜ਼ ਅਤੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਮਦਦਗਾਰ ਸਾਬਿਤ ਹੋਣਗੀਆਂ। ਐਸ.ਐਸ.ਪੀ. ਡਾਕਟਰ ਅਖਿਲ ਚੌਧਰੀ ਨੇ ਇਸ ਮੌਕੇ ਇਹ ਵੀ ਕਿਹਾ ਹੈ ਕਿ ਨਵੀਆਂ ਵਾਹਨਾਂ ਦੀ ਮਦਦ ਨਾਲ ਅਪਰਾਧਿਕ ਤੱਤਾਂ ਤੇ ਹੋਰ ਵਧੀਆ ਨਜ਼ਰ ਰੱਖੀ ਜਾ ਸਕੇਗੀ। ਆਮ ਲੋਕਾਂ ਦੀ ਸੁਰੱਖਿਆ ਨੂੰ ਹੋਰ ਮਜ਼ਬੂਤ ਬਣਾਇਆ ਜਾਵੇਗਾ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਗੱਡੀਆਂ ਜ਼ਿਲ੍ਹੇ ਵਿੱਚ ਗਸ਼ਤ, ਐਮਰਜੈਂਸੀ ਰੈਸਪੌਂਸ ਅਤੇ ਤੁਰੰਤ ਕਾਰਵਾਈ ਕਰਨ ਵਿੱਚ ਪੁਲਿਸ ਦੀ ਮਦਦ ਕਰਨਗੀਆਂ। ਇਸ ਮੌਕੇ ਤੇ ਅਨੇਕ ਪੁਲਿਸ ਅਧਿਕਾਰੀ ਹਾਜ਼ਰ ਰਹੇ ਨੇ ਅਤੇ ਨਵੀਆਂ ਗੱਡੀਆਂ ਮਿਲਣ ਨਾਲ ਪੁਲਿਸ ਅਧਿਕਾਰੀਆਂ ਵਿੱਚ ਨਵਾਂ ਉਤਸ਼ਾਹ ਵੀ ਦਿਖਿਆ।
ਮਾਨਯੋਗ ਸੀਐਮ ਸਾਹਿਬ ਵੱਲੋਂ ਸਟੇਟ ਲੈਵਲ ਤੇ ਜੋ ਪੁਲਿਸ ਸਟੇਸ਼ਨ ਤੇ ਐਸਐਚਓਜ਼ ਨੂੰ ਨਈ ਗੱਡੀਆਂ ਜੋ ਹੈ ਉਹ ਕੱਲ੍ਹ ਫਲੈਗ ਆਫ ਕੀਤੀ ਗਈਆਂ ਸੀਗੀਆਂ। ਤੋ ਜੋ ਡਿਸਟ੍ਰਿਕਟ ਮੁਕਤਸਰ ਸਾਹਿਬ ਤੇ ਆਈਆਂ ਗੱਡੀਆਂ, ਚਾਰ ਪੁਲਿਸ ਸਟੇਸ਼ਨ ਦੇ ਕੋਰਸਪੋਂਡਿੰਗ ਨਈ ਗੱਡੀਆਂ ਮਾਨਯੋਗ ਸੀਐਮ ਸਾਹਿਬ ਵੱਲੋਂ ਕੱਲ੍ਹ ਫਲੈਗ ਆਫ ਜੋ ਕੀਤੀ ਗਈ ਸੀ, ਅੱਜ ਡਿਸਟ੍ਰਿਕਟ 'ਚ ਆ ਗਈਆਂ ਹੈਗੀ। ਤੋ ਇੱਥੇ ਜੋ ਸੀਐਮ ਸਾਹਿਬ ਦਾ ਇੱਕ ਵਿਜ਼ਨ ਹੈਗਾ ਕਿ ਪੁਲਿਸ ਦੀ ਜੋ ਇੱਕ ਵਹੀਕੂਲਰ ਫਲੀਟ ਹੈ ਉਹ ਪੂਰੀ ਮਾਡਰਨਾਈਜ਼ ਹੋਵੇ ਤੇ ਨਈ ਗੱਡੀਆਂ ਉਸ ਦੇ ਕੰਟੀਨਿਊਏਸ਼ਨ 'ਚ ਜੋ ਕੁਝ ਥਾਣਿਆਂ ਦੀ ਰਹਿ ਗਈ ਸੀਗੀ, ਉਹ ਅੱਜ ਆ ਗਈਆਂ ਹੈਗੀਆਂ। ਤੋ ਚਾਰ ਥਾਣੇ ਜੋ ਪੁਲਿਸ ਸਟੇਸ਼ਨ ਹੈਗੇ ਆਪਣੇ ਮੁਕਤਸਰ ਦੇ ਡਿਸਟ੍ਰਿਕਟ ਦੇ, ਉਸ ਦੇ ਕੋਰਸਪੋਂਡਿੰਗ ਆਏ ਹੈਗੇ। ਦੋ ਥਾਣੇ ਜੋ ਮੁਕਤਸਰ ਦੇ ਸਬ ਡਿਵੀਜ਼ਨ ਦੇ ਸੀਗੇ, ਇੱਕ ਤੋਂ ਬਰੀਵਾਲਾ ਤੇ ਦੂਸਰਾ ਲੱਖੇਵਾਲੀ। ਇੱਕ ਜੋ ਹੈ ਸਬ ਡਿਵੀਜ਼ਨ ਲੰਬੀ ਦਾ ਥਾਣਾ ਹੈਗਾ ਕਬਰਵਾਲਾ, ਉਹਨਾਂ ਦੀ ਚਾਰ ਤਿੰਨ ਗੱਡੀਆਂ ਇਹ ਹੈ। ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਗੱਡੀ ਹੈ। ਤਾਂ ਚਾਰ ਇਹ ਗੱਡੀਆਂ ਐਸਐਚਓਜ਼ ਨੂੰ ਜੋ ਅੱਜ ਫਲੈਗ ਆਫ ਕਰਕੇ ਉਹਨਾਂ ਦੇ ਏਰੀਆ ਆਫ ਰਿਸਪੌਂਸਿਬਿਲਿਟੀ ਤੇ ਉਹਨਾਂ ਦੇ ਕੋਲ ਚਲੇ ਜਾਣਗੀਆਂ। ਤੋ ਇਸ ਤੇ ਕਾਫੀ ਇੱਕ ਇੰਪੈਕਟਫੁਲ ਪੁਲਿਸਿੰਗ 'ਚ ਹੈਲਪ ਮਿਲੂਗੀ ਤੇ ਮੈਂ ਇਸ ਚੀਜ਼ ਤੇ ਡੀਜੀ ਸਾਹਿਬ ਦਾ ਤੇ ਆਪਣੇ ਮਾਨਯੋਗ ਸੀਐਮ ਸਾਹਿਬ ਦਾ ਇਸ ਚੀਜ਼ ਤੇ ਧੰਨਵਾਦ ਕਰਦਾ ਕਿ ਉਹਨਾਂ ਨੇ ਪੁਲਿਸ ਦੀ ਜੋ ਰਿਕੁਆਇਰਮੈਂਟ, ਜੋ ਵੀ ਥਾਣੇ ਲੈਵਲ ਦੇ ਕਟਿੰਗ ਐਜ ਲੈਵਲ ਪੁਲਿਸਿੰਗ ਦੇ ਲੋੜ ਸੀਗੀ, ਉਸ ਨੂੰ ਵਿਦਇਨ ਜੋ ਵੀ ਟਾਈਮ ਫਰੇਮ ਤੇ ਟਾਈਮਲੀ ਆ ਗਈ ਹੈਗੀ ਹੈ ਗੱਡੀਆਂ ਤੇ ਅਸੀਂ ਦੀ ਧੰਨਵਾਦ ਕਰਦੇ ਹਾਂ ਸੀਐਮ ਸਾਹਿਬ ਦਾ, ਡੀਜੀ ਸਾਹਿਬ ਦਾ। ਤੇ ਡਿਸਟ੍ਰਿਕਟ ਮੁਕਤਸਰ ਦੀ ਅਗਰ ਗੱਲ ਕਰੀਏ ਤਾਂ ਇੱਥੇ ਜੋ ਕਾਫੀ ਏਰੀਆ ਜੋ ਰੂਰਲ ਹੈਗਾ, ਇੱਥੇ ਕਬਰਵਾਲਾ ਦਾ, ਲੱਖੇਵਾਲੀ ਦਾ ਤੇ ਇਸੇ ਤਰ੍ਹਾਂ ਜੋ ਹੈਗਾ ਆਪਣਾ ਬਰੀਵਾਲਾ ਦਾ, ਤਿੰਨੋਂ ਰੂਰਲ ਏਰੀਆਜ਼ ਹੈਗੇ, ਤਾਂ ਉਸ ਤੇ ਨਈ ਮਾਡਰਨ ਜੋ ਨਈ ਗੱਡੀ ਮਿਲੇ ਤੇ ਉਹਨਾਂ ਨੂੰ ਇੰਪੈਕਟਫੁਲ ਪੁਲਿਸਿੰਗ ਤੇ ਹੈਲਪ ਮਿਲੂਗੀ। ਤੋ ਇਸੀ ਦੀ ਕੰਟੀਨਿਊਏਸ਼ਨ 'ਚ ਜੋ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ, ਉਸ ਨੂੰ ਵੀ ਜੋ ਇਹ ਗੱਡੀ ਜੋ ਅੱਜ ਮੁਹੱਈਆ ਕਰਾਈ ਗਈ ਹੈ, ਉਸ ਤੇ ਉਹਨਾਂ ਨੂੰ ਵੀ ਕੋਈ ਫੀਲਡ ਵਿਜ਼ਿਟ ਕਰਨ ਦੀ ਕਿਸੇ ਥਾਂ ਲੋੜ ਹੈਗੀ ਤਾਂ ਉਸ ਤੇ ਫਰਕ ਪਊਗਾ। ਤੋ ਮੈਂ ਇਸ ਚੀਜ਼ ਤੇ ਇਹੀ ਐਪਰੀਸ਼ੀਏਟ ਕਰਦਾ ਹੈਗਾ ਕਿ ਐਸਐਚਓਜ਼ ਇਸ ਨੂੰ ਇਫੈਕਟਿਵਲੀ ਯੂਟਿਲਾਈਜ਼ ਕਰਨਗੇ ਤੇ ਇਸ ਚੀਜ਼ ਦੇ ਇੰਪੈਕਟਫੁਲ ਪੁਲਿਸਿੰਗ ਤੇ ਤੇ ਕੋਰ ਪੁਲਿਸਿੰਗ 'ਚ ਪ੍ਰੋਪਰਲੀ ਧਿਆਨ ਦੇ ਕੇ ਇਸ ਤੇ ਕੰਮ ਹੋ ਸਕੂਗਾ ਫੀਲਡ 'ਚ। Thank you.